ਨਹੀਂ, ਗੱਲ ਸੁਣ। ਨਹੀਂ, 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 ਜੇ ਉਹਦਾ ਬੁੜਾ ਸਾਲੀ ਟੋਪੀ ਸਿੱਟੀ ਬੈਠੀ ਸੀ, ਕੀ ਚੱਕਰ ਹੈ?
ਹਾਏ ਰੱਬਾ।
ਇਹ ਕੁੱਤਾ ਗੱਡੀ ਕਾਲਾ। ਉਹ ਜਦੋਂ ਉਹ ਸੰਭਾਲਦੇ ਆ, ਉਹ ਕੁੱਤਾ ਚੁੱਲ੍ਹੇ ਕੋਲੇ ਮੂੰਹ ਕਰਿਆ ਉਹਨੇ।
ਨਾ, ਚੁੱਲ੍ਹਾ ਤਾਂ ਆਏਗਾ। ਆ ਵੀ ਬੇਬੇ, ਚੱਲ ਠੀਕ ਹੈ, ਦੁਬਾਰਾ ਤੋਂ ਬੋਲ।
ਆ ਦੇਖੋ ਜੀ, ਬੇਬੇ ਜੀ ਖੀਰ ਖਾ ਰਹੇ ਆ ਸ਼ੂਟ ਟਾਈਮ ਤੇ। ਤੇ ਇੱਧਰ ਆ ਭਾਈ ਸਾਹਿਬ ਨਾ ਵੇਖ ਲਓ, ਦੋਵਾਂ ਹੱਥਾਂ 'ਚ ਕੌਲੀਆਂ ਫੜੀ ਬੈਠੇ ਆ। ਮੈਨੂੰ ਲੱਗਦਾ ਇਹਨਾਂ ਦਾ ਇੱਕ ਹੱਥ ਹੋਰ ਲਵਾਉਣਾ ਪਊ ਚਮਚਾ ਮੂੰਹ 'ਚ।
ਇਹਨੂੰ ਅਸੀਂ ਕਹਿ ਤਾ ਵੀ ਜਾਂ ਤਾਂ ਐਂ ਖਾ ਲਾ, ਤੇ ਨਹੀਂ ਬਾਈ ਤੇਰਾ ਧੌਲ ਤਾਂ ਪਾਊਗਾ ਪੱਕਾ ਅੱਜ ਹਨਾ।
ਤੇ ਇੱਧਰ
ਅੱਜ ਆ ਜੀ ਖੀਰ ਵਧੀਆ ਬਣੀ ਆ, ਖਾ ਰਹੇ ਆ ਠੰਡੀ ਜੀ।
ਨਹੀਂ, ਹੁਣ ਮੈਂ ਰਿਕੁਐਸਟ ਕਰ ਰਿਹਾ ਵੀ ਮੇਰੇ ਦੋਨਾਂ ਹੱਥਾਂ 'ਚ ਕੌਲੇ ਆ, ਤੂੰ ਮੇਰੇ ਮੂੰਹ 'ਚ ਚਮਚੇ ਨਾਲ ਖੀਰ ਪਾ।
ਆ ਦੇਖੋ।
ਇੱਧਰ ਬਾਪੂ ਜੀ ਵੀ ਲੱਗੇ ਹੋਏ ਆ ਭਾਈ।
ਫੋਟੋ ਚ ਬਣਾ ਦੇ।
ਤੇ ਬਾਈ ਨੇ ਖਾ ਕੇ ਨਿਬੇੜ ਵੀ ਦਿੱਤੀ।
ਆਹ ਵੇਖ ਲਾ ਭਰਾਵੋ, ਆਹ ਢਿੱਲੋਂ ਆ, ਇੱਕ ਗਲਤ ਲੋਕਾਂ ਨੇ ਸੁਭਾਅ ਇੱਕ ਤੋਂ ਆਈ ਉਹ ਪੁੱਠਾ ਪਾ ਰੱਖਿਆ, ਇਹ ਖਾਂਦਾ ਹੀ ਆਇਆ। ਇੱਕ ਤਾਂ ਤੁਹਾਨੂੰ ਗੱਲ ਦੱਸਦਾ, ਗੁਰਦੁਆਰੇ ਵਾਲਾ ਇਹ ਢਿੱਲੋਂ ਦੇ ਘਰੇ ਗਜਾ ਲੈਣ ਆ ਗਿਆ, ਉਦੋਂ ਇਹਦੀ ਗਲੀ 'ਚ ਨਹੀਂ ਆਇਆ। ਇਹ ਮਾਂ ਉਹਦੇ ਮੂਹਰੇ ਸਾਲ ਲੈ ਕੇ ਹੋ ਗਿਆ, ਕਹਿੰਦਾ ਬਾਬਾ ਇਹ ਦਾਲ ਪਿਆ, ਰੋਟੀਆਂ ਦੇ ਜਾ। ਕਹਿੰਦਾ ਥੋੜਾ ਦੁੱਧ ਵਾਲਾ ਕਿੱਥੇ ਆ? ਉਹਦਾ ਪਿੰਡ ਦੇ ਉਤਲੇ ਪਾਸੇ ਆ, ਕਿਲੋ ਦੁੱਧ ਪਾ ਲਿਆ ਉਹਨਾਂ ਤੋਂ, ਮੁੜ ਕੇ ਇਹਨਾਂ ਦੀ ਗਲੀ 'ਚ ਨਹੀਂ ਆਏ। ਆਹ ਵੇਖ ਲਓ, ਦੋ ਕੌਲੇ ਲਏ।
ਆਹ ਵੇਖ ਲਓ। ਉਹੀ ਹੱਥ ਫੇਰ ਗੁਰਦੁਆਰੇ।
ਹਾਂਜੀ, ਹਾਂਜੀ। ਤੇ ਉਹ ਬਾਪੂ ਜੀ ਦੇਖੋ ਆਪਣੇ ਹੋਵੇ ਸਾਡੇ ਉਹ।
ਬਾਪੂ ਜੀ, ਅੱਜ ਬਾਪੂ ਜੀ ਬੋਲਦੇ ਨਹੀਂ, ਅੱਜ ਖੀਰ ਚ ਮਸਤ ਹੋਏ ਵੇ ਆ। ਅੱਗੇ ਕੁਛ ਬੋਲ ਪੈਂਦੇ ਹੁੰਦੇ ਆ। ਤੇ ਬੀਬੀ, ਤੁਸੀਂ ਕੁਛ ਕਹਿਣਾ ਬਾਪੂ ਵਾਸਤੇ? ਖੀਰ ਚ ਗੁੱਬੇ ਪਏ।
ਮੈਥੋਂ ਨਹੀਂ ਭਾਈ ਬੋਲਿਆ ਜਾਂਦਾ, ਮੇਰੇ ਕੋਲ ਕੌਲਾ ਬਾਹਲਾ ਡਬਲ ਹੈ।
ਬਾਕੀ ਹੋਰ ਤਾਂ ਕੋਈ ਕੁਛ ਕਵੇ ਨਾ ਕਵੇ, ਪਰ ਮੈਨੂੰ ਵੀਰ ਬਣ ਕੇ ਦੱਸੋ ਵੀ ਹੁਣ ਇਹ ਮੈਂ ਖਾਵਾਂ ਕਿਵੇਂ?
ਇਹ ਬਾਈ ਖਾ ਨਾ। ਹੈਲੋ। ਵੇਖ ਵੇਖੀ ਚੱਲ, ਰੱਜ ਜਾਏਗਾ। ਲੈ ਇੱਕ ਕੌਲੀ ਮੈਨੂੰ ਦੇ ਦੇ ਬਾਈ, ਚੱਲ।
ਆ ਸਾਡੇ ਨੀਤੂ ਦਾ, ਹਾਂਜੀ। ਆ ਸਾਡੇ ਜੀ ਨੀਤੂ ਮੈਡਮ। ਹਾਂ।
ਇੰਨੇ ਕੁ ਨਾਲ ਮੇਰਾ ਕੁਛ ਬਣਨਾ ਨਹੀਂ, ਖੀਰ ਹੋਰ ਦਿਓ।
ਹਾਂ। ਜਿਉ ਜੀ ਇਹ ਰਜਾ ਲਈ ਜਾਂ ਗਧਾ ਰਜਾ ਲਿਆ, ਬਰਾਬਰ ਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਜੀ ਸਾਡੇ ਬਾਪੂ ਜੀ, ਆਹ ਸਾਡੇ ਨੀਤੂ ਮੈਡਮ, ਤੇ ਆਹ ਮੇਰੀ ਮਾਤਾ ਜੀ, ਤੇ ਆਹ ਮੇਰਾ ਵੀਰਾ ਸੇਮਾ ਢਿੱਲੋਂ, ਤੇ ਆਹ ਜੀ ਸਾਡੀ ਮੰਨੂ।
ਸਹੀ ਆ ਬੇਬੇ ਬਹੁਤ। ਸਤਿ ਸ਼੍ਰੀ ਅਕਾਲ।
ਹਾਂ, ਇਹ ਵਿਚਾਰੀ ਬਹੁਤ ਸਾਡਾ ਜੀ ਲਵਾਈ ਰੱਖਦੀ, ਨਾਲੇ ਆਹ ਸਾਡਾ ਡਾਇਰੈਕਟਰ ਸਾਹਿਬ ਆ, ਟੈਪੀ ਕਾਪੀ ਇਹਦੇ ਹੱਥ ਆ।
ਕਾਪੀ।
ਆਹ ਵੀ ਸਾਡਾ ਡਾਇਰੈਕਟਰ ਸਾਹਿਬ ਲਈ ਆ ਵੀ ਚਾਹ ਬਣ ਗਈ ਜੀ, ਤੇ ਆਹ ਬ੍ਰੈਡ ਆ।
ਸਮੋਸੇ ਦਾ ਠੇਲਾ ਵੀ ਨੇ।
ਹਾਂਜੀ।
ਉਹ ਕੱਲਾ ਬੈਠਾ।
ਤੇ ਆਹ ਹੁਣ ਜਿਹੜਾ ਗਰੀਬ ਹੈ, ਇਹ ਵੇਖ ਬਾਂਦਰ ਨੂੰ ਕੱਲਾ ਬਹਿ ਗਿਆ, ਕਹਿੰਦਾ ਵੀ ਜੱਟ ਕੱਲਾ ਝੁੱਟੀ ਰਹੂਗਾ, ਇਹ ਗਲਤ ਹੈ।
ਕੱਲਾ ਹੀ ਬੈਠਾ।
ਸਾਰੀ ਟੀਮ ਹਮਲਾ ਕਰਨ ਨੂੰ ਤਿਆਰ ਹੈ, ਫਿਰ ਮੈਂ ਵੀ ਸਾਡੀ ਇੱਜ਼ਤ ਸਾਡੇ ਹੱਥ 'ਚ ਰਵੇ। ਮੈਂ ਗਾਂਹ ਵਾਲਾ ਸੀਨ ਤੇ ਦਿਖਾ ਨਹੀਂ ਸਕਦਾ। ਮੰਨੂ, ਚੱਕ ਇੱਟ।